ਦੇ ਅੰਦਰ ਤਿਆਰ ਬਰ ਤਿਆਰ ਖੜਾ ਰਹੇ। ਹਾਂਜੀ ਠੀਕ ਜੀ।
ਲਓ ਮੈਚ ਸ਼ੁਰੂ ਹੋ ਗਿਆ ਤੇ ਪਹਿਲੀ ਕਬੱਡੀ ਜਿਹੜੀ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ ਜਿਹੜੀ ਉਹ ਪੈ ਚੁੱਕੀ ਹੈ। ਇੱਕ ਬੇਨਤੀ ਹੈ ਵੀ ਗਰਾਊਂਡ ਥੋੜਾ ਜਿਹਾ ਰੱਖੀਏ ਸਾਫ਼, ਕਿਉਂਕਿ ਪਹਿਲੇ ਮੈਚ ਦੀ ਕਹਿੰਦੇ ਪਹਿਲੀ ਕਬੱਡੀ ਨੌਜਵਾਨ ਕਹਿੰਦੇ ਇੱਕ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਆਓ ਸਾਹਮਣੇ ਕਹਿੰਦੇ ਬਬਰਾ ਠੀਕਰੀ ਵਾਲੇ ਪਿੰਡ ਦਾ ਨੌਜਵਾਨ ਅਗਲੀ ਕਬੱਡੀ ਪਾ ਰਿਹਾ। ਗੱਲ ਕਹਿੰਦੇ ਜ਼ਿਲ੍ਹੇ ਬਰਨਾਲੇ ਵੀ ਚੱਲਦੀ। ਆਓ ਜਿਹੜੇ ਜ਼ਿਲ੍ਹੇ ਨੇ ਕਹਿੰਦੇ ਬਲਵੰਤ ਗਾਰਗੀ ਵਰਗੇ, ਰਾਮ ਸਰੂਪ ਅਣਖੀ ਵਰਗੇ, ਸੰਤ ਰਾਮ ਉਦਾਸੀ ਵਰਗੇ ਦਿੱਤੇ, ਉਹ ਕਹਿੰਦੇ ਉਸੇ ਜ਼ਿਲ੍ਹੇ ਦਾ ਨੌਜਵਾਨ ਉਹ ਬਬਰਾ ਕਬੱਡੀ ਪਾ ਰਿਹਾ। ਕੋਟਲੀ ਦੇ ਕਹਿੰਦੇ ਜੀਤ ਵਰਗੇ।
ਸਾਡੇ
ਆ ਸੁਮਿਤ ਸਿਵਾ ਨੰਬਰ ਰੇਡਰ ਦਾ ਉਸਤਾਦ ਜੀ ਢੀਲਾ ਆ ਗਿਆ।
ਆਓ ਜਾਂਡਰੀ ਵਾਲਾ ਆ ਗਿਆ ਕਬੱਡੀ ਪਾਉਣ ਦੇ ਵਾਸਤੇ। ਰਵੀ ਜੀ ਸਰਪੰਚ ਸਾਹਿਬ ਸਾਲਮ ਖੇੜਾ ਤੇ ਸੁਖਵੰਦਰ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਲਓ ਹਰਿਆਣੇ ਵੱਲੋਂ ਕਬੱਡੀ ਪੈਣ ਜਾ ਰਹੀ ਹੈ। ਹੀਲਾ ਜਾਂਡਰੀ ਵਾਲਾ ਕਬੱਡੀ ਪਾਉਣ ਦੇ ਵਾਸਤੇ ਆ ਤਿਆਰ ਬਰ ਤਿਆਰ। ਦੂਸਰੇ ਪਾਸੇ ਮਾਲਵੇ ਦੇ ਚਾਰ ਜਾਫੀ ਨੇ, ਉਧਰੇ ਪਾਸੇ ਘਾਂਗੇ ਵਾਲਾ ਆਰ ਸੋਨੀ ਤੇ ਨਾਲ ਏਕਮ ਹੈ, ਨਾਲ ਜਟਾਣਿਆਂ ਵਾਲਾ ਕੁਲਵੀਰ ਹੈ। ਚਾਰ ਬੰਨੇ ਪਰਬੰਨੇ ਕਬੱਡੀ ਖਿਡਾਰੀਆਂ ਦੇ ਵਿੱਚ। ਆਹ ਇਧਰਲੇ ਪਾਸੇ ਸੋਨੀ ਫੱਕਰ ਚੰਡੇ ਵਾਲਾ ਐਨ ਕੋਸ਼ਿਸ਼ ਕਰਦਾ ਟੱਕਰਨ ਦੀ। ਆ ਵੱਡੇ ਵੱਡੇ ਖਿਡਾਰੀ ਫੱਕਰ ਚੰਡਾ ਨੇ ਵੀ ਪੈਦਾ ਕੀਤੇ ਨੇ ਜੁੜੀ ਮੈਦਾਨ ਦੇ ਨਾਲ।
ਆਓ ਸਾਹਮਣੇ ਫਿਰ ਕਹਿੰਦੇ ਰੇਡ ਪੈ ਰਹੀ ਹੈ, ਇਧਰ ਫਿਰ ਕਹਿੰਦੇ ਪੱਟਾਂ ਦੇ ਥਾਪੀਆਂ ਵੱਜ ਰਹੀਆਂ ਨੇ। ਹੁਣ ਇੱਕ ਬੇਨਤੀ ਹੈ ਵੀ ਵੀਰ ਬਣ ਕੇ ਥੋੜਾ ਜਿਹਾ ਡਿਸਪਲਿਨ ਬਣਾ ਲਿਓ। ਮੈਚ ਸ਼ੁਰੂ ਹੋਏ, ਉਹ ਲੋਕਾਂ ਨੂੰ ਕਬੱਡੀ ਦਿਖਾ ਦਈਏ। ਬਹੁਤ ਵੱਡਾ ਮੇਲਾ ਮੇਰੇ ਮਿੱਤਰੋ, ਸਭ ਲਈ ਦੁਆਵਾਂ ਨੇ। ਕਿਉਂਕਿ ਇਕੱਠ ਵੱਡਾ ਹੋ ਗਿਆ। ਆਹ ਕਹਿੰਦੇ ਬੂਰਾ ਹੈ ਇਹਦਾ ਜਗਮਾਲ ਵਾਲੀ ਪਿੰਡ ਹੈ ਮੇਰੇ ਮਿੱਤਰੋ। ਅੱਜ ਰੌਣਕਾਂ ਵੱਡੀਆਂ ਨੇ।
ਸਤਵੀਰ ਬੈਂਸ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਸਾਡੇ ਵੀਰ ਸਤਵੀਰ ਬੈਂਸ ਗੋਗੋ ਰਾਏ ਧਰਾਣੇ ਵਾਲਾ। ਲਓ ਇਧਰੇ ਪਾਸੇ ਅਗਲੀ ਰੇਡ ਪਾਉਣ ਦੇ ਵਾਸਤੇ ਦੇਖਦੇ ਵੀ ਤਿਆਰ ਵਰ ਤਿਆਰ ਕਬੱਡੀ ਖਿਡਾਰੀ ਕਰਕੇ ਯਾਦ ਗੁਰਾਂ ਨੂੰ ਰੇਡਰ ਦਿੰਦੇ ਮੱਥਾ ਟੇਕ। ਪਈ ਹੋਈ ਕਬੱਡੀ ਦੇ ਉੱਪਰ ਕੌਣ ਜੱਫਾ ਲਾਵੇਗਾ ਦੇਖਦੇ ਵੀ ਧਨੌਰੀ ਵਾਲਾ ਕਿਹੋ ਜਿਹਾ ਕਮਾਲ ਕਰਦਾ, ਅੱਗੇ ਵਧ ਕੇ ਕਰਦਾ ਹੋਇਆ ਮੁੰਡਾ ਹਮਲਾ ਐਨ ਦਲੇਰੀ ਦੇ ਨਾਲ। ਲਾ ਜਟਾਣੇ ਵਾਲਾ ਕੁਲਵੀਰ ਕਰਦਾ ਕੁਛ, ਮੁੰਡਾ ਤਿੱਖਾ ਜਿਹਾ, ਮੁੰਡਾ ਸ਼ਾਰਪ ਜਿਹਾ। ਹੁਣ ਦੇਖਦੇ ਵੀ ਬੱਲੇ ਬੱਲੇ ਆ ਸੱਜੇ ਖੱਬੇ ਆ ਕਬੱਡੀ, ਹੱਟ ਕਬੱਡੀ ਯਾਰਾਂ ਦੀ, ਆ ਖੇਡ ਵੱਡੇ ਸਰਦਾਰਾਂ ਦੀ। ਏ ਪਾਣ ਪਾਣ ਸਾਡੇ ਮੰਗੇ ਕਮੈਂਟੇਟਰ ਦਾ ਧੰਨਵਾਦ ਹੈ, ਬੂਟੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਸਾਰੇ ਸਤਿਕਾਰ ਦੇ ਯੋਗ ਵੀਰ, ਸਾਰਿਆਂ ਦਾ ਰੋਲ ਹੈ।
ਬਾਕੀ ਥੋੜਾ ਜਿਹਾ ਆਪਦੇ ਆਪ ਤੇ ਕੰਟਰੋਲ ਰੱਖੋ, ਕਿਉਂਕਿ ਇਕੱਠ ਬਹੁਤ ਜ਼ਿਆਦਾ ਹੋ ਗਿਆ। ਤੁਸੀਂ ਆਪਣੇ ਆਪ ਨੂੰ ਸੰਭਾਲ ਕੇ ਰੱਖਣਾ, ਇਹ ਹੱਥ ਬੰਨ ਕੇ ਬੇਨਤੀ ਹੈ। ਆਹ ਕਹਿੰਦੇ ਕਰੀ ਵਾਲੇ ਪਿੰਡ ਦਾ ਲੋ ਬੱਬੂ ਕਹਿੰਦੇ ਟਰਾਈ ਕਰਦਾ ਡੱਕ ਲੈਣ ਦੀ। ਲਓ ਸਭ ਨੂੰ ਬੱਬੂ, ਆਓ ਕਰੀ ਵਾਲਾ ਪਿੰਡ ਹੈ, ਆਸਟ੍ਰੇਲੀਆ ਦੇ ਵਿੱਚ ਰਹਿੰਦਾ ਰਿਹਾ। ਆਓ ਨੰਬਰ ਰੇਡਰ ਦਾ ਉਸਤਾਦ ਜੀ ਫੇਰ
ਜਾਂਡਰੀ ਵਾਲਾ ਆ ਗਿਆ ਕਬੱਡੀ ਪਾਉਣ ਦੇ ਵਾਸਤੇ। ਆਓ ਜਿਹੜੇ ਜਿਹੜੇ ਹਰਿਆਣੇ ਨੂੰ ਪਿਆਰ ਕਰਦਾ ਇੱਕ ਵਾਰੀ।
ਤਾੜੀਆਂ ਵੱਜੀਆਂ। ਆਓ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਆਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਦੇਖਦੇ ਮੈਂ ਮੈਦਾਨ ਦੇ ਅੰਦਰ ਐਨ ਵੱਖਰੇ ਅੰਦਾਜ਼ਾ ਢੀਲਾ ਜਾਂਡਲੀ ਵਾਲਾ, ਔਰ ਦੂਸਰੇ ਪਾਸੇ ਇਹ ਹੈ ਇੱਕ ਮੀਰਪੁਰੀ ਹੈ, ਐਨ ਕੋਸ਼ਿਸ਼ ਕਰਦਾ ਹੋਇਆ ਮੂਣਕਾ ਵਾਲਾ ਬੂੰਦੀ ਇਸ਼ਾਰਾ ਕਰ ਰਿਹਾ। ਆ ਨੌਜਵਾਨ ਬਰਨਾਲੇ ਤੋਂ ਆਇਆ ਕਬੱਡੀ ਖੇਡਣ ਦੇ ਵਾਸਤੇ, ਬਾਬਰਾ ਠੀਕਰੀ ਵਾਲੇ ਦਾ ਵਾਧਾ ਹੋਇਆ ਕਬੱਡੀ ਖਿਡਾਰੀ, ਔਰ ਸੋਨੂ ਵਰਗੇ, ਬੱਬੂ ਵਰਗੇ, ਸੁਮੇ ਸ਼ੇਵੇ ਵਰਗੇ, ਜੀਤ ਵਰਗੇ ਤਿਆਰ ਵਰ ਤਿਆਰ ਆ ਬੱਲੇ ਬੱਲੇ ਕਰਾਉਂਦਾ ਹੋਇਆ ਇਧਰਲੇ ਪਾਸੇ। ਇਹ ਹੈ ਸੋਨੂ ਹਰਿਆਣੇ ਦਾ ਕਿ ਮੁਲਕ ਕੀ ਵੰਡਣਾ ਸੀ, ਪੰਜਾਬ ਹੀ ਵੰਡ ਹੋਇਆ, ਪੱਤੀ ਪੱਤੀ ਕਰਦਾ ਲਾਲ ਗੁਲਾਬ ਹੀ ਵੰਡ ਹੋਇਆ, ਗੁੱਜਰਾਂ ਵਾਲਾ ਪਿੰਡੀ ਸਾਂਦਰ ਬਾਹਰ ਪੰਜਾਬੀ ਸੀ, ਸ਼ਿਮਲਾ ਚੰਬਾ ਰੋਹਤਕ ਅਤੇ ਹਿਸਾਰ ਪੰਜਾਬੀ ਸੀ।
ਲਓ ਸਾਹਮਣੇ ਫਿਰ ਕਹਿੰਦੇ ਇਸ ਵੇਲੇ ਰੇਡ ਖੇਡ ਦੇ ਮੈਦਾਨ ਦੇ ਵਿੱਚ ਕਿਤੇ ਕਹਿੰਦੇ ਅੰਕਿਤ ਵਰਗੇ ਨੌਜਵਾਨ, ਵੱਡੇ ਵੱਡੇ ਮੱਲ ਕਹਿੰਦੇ ਹਰਿਆਣੇ ਨੇ ਜਿਹੜੇ ਉਹ ਕਬੱਡੀ ਨੂੰ ਦਿੱਤੇ ਆ, ਸ਼ੀਲੂ ਦੇ ਲੋਕ ਵੀ ਮਾਨੇ ਨੇ। ਆਓ ਸਾਹਮਣੇ ਕਹਿੰਦੇ ਹਰਦੇਵ ਕਿਤੇ ਫੱਕਰ ਝੰਡੇ ਵੀ
ਆਣਗੇ ਜਿੱਦਾਂ ਮਰਜ਼ੀ ਆਉਣੇ ਲਿਟ ਲਿਟ ਗਈ ਹੈ। ਇਹ ਸਮਾਉ ਵਾਲਾ ਇਧਰਲੇ ਪਾਸੇ ਬਹੁਤ ਵਧੀਆ ਰਾਏ ਧਰਾਣੇ ਵਾਲਾ ਗੋਗੋ ਅਗਲੀ ਕਬੱਡੀ ਪਾਉਣ ਦੇ ਵਾਸਤੇ ਢੀਲਾ ਤਿਆਰ ਬਰ ਤਿਆਰ। ਆ ਸਪਰੇਅ ਪੁੱਜਦੀ ਕਰਦੇ ਜੀ ਮਿਹਰਬਾਨੀ ਕਰਕੇ ਯਾਰ, ਸਪਰੇਅ ਕੋਚਾਂ ਨੂੰ ਆਪ ਰੱਖਣੀ ਚਾਹੀਦੀ, ਵੈਸੇ ਤਾਂ ਜ਼ਰੂਰਤ ਇਹ ਹੈ ਵੀ ਜੇ ਸਪਰੇਅ ਦੀ ਆਪਾਂ ਬਾਰ-ਬਾਰ ਅਪੀਲ ਕਰੀਏ ਵਧੀਆ ਗੱਲ ਹੀ। ਇਧਰ ਪੁੱਜਦੀ ਕਰਦੇ ਜੀ ਮਿਹਰਬਾਨੀ। ਲਓ ਰੇਡ ਇਸ ਸਮੇਂ ਮੈਦਾਨ ਦੇ ਅੰਦਰ ਦੇਖਦੇ ਵੀ ਢੀਲਾ ਕਿਹੋ ਜਿਹਾ ਕਮਾਲ ਕਰਦਾ ਜੰਡਲੀ ਵਾਲਾ। ਆਹ ਮਾਲਵੇ ਦੇ ਚਾਰ ਨੌਜਵਾਨਾਂ ਦੇ ਵਿੱਚੋਂ ਫਿਰ ਜਟਾਣੇ ਵਾਲਾ ਕੋਸ਼ਿਸ਼ ਕਰਦਾ ਕੁਲਵੀਰ, ਐਨ ਜਫਾ ਲਾਉਣ ਦੇ ਪੁਆਇੰਟ ਹਰਿਆਣੇ ਦੇ ਹਿੱਸੇ ਦੇ ਵਿੱਚ ਬਹੁਤ ਵਧੀਆ ਨੰਬਰ ਜੁੜਦਾ ਹੋਇਆ। ਅਗਲੀ ਰੇਡ ਫਿਰ ਦੇਖਦੇ ਵੀ ਸਮਾਉ ਵਾਲਾ ਫਤਿਹ ਪਾਉਣ ਦੇ ਵਾਸਤੇ ਵਾਧਾ ਹੋਇਆ ਕਬੱਡੀ ਖਿਡਾਰੀ ਕਿ ਜਿਉਣਾ ਪਿੰਡ ਮੌੜਾਂ ਦਾ, ਆ ਮੰਗਲ ਸੋਲੀ ਸੁੱਚਾ ਸਮਾਂ ਦਾ, ਤਿੰਨੋਂ ਮਰਦ ਸੂਰਮੇ ਸੀ ਗਏ ਬੁੱਲ ਬੁੱਲ ਰੱਖੇ ਹੋਏ ਨਾਂ ਦਾ, ਜੇ ਨਹੀਂ ਨਿਭਾ ਸਕਦੇ ਨਾ ਲਾਓ ਕਿਸੇ ਨਾਲ ਯਾਰੀ, ਝੰਡੇ ਹੋਏ
ਉਹ ਝੰਡੇ ਕੰਮ ਦਿੰਦੇ ਨੇ ਚੇਲਾ ਖੁਰਪਾ ਤੇ ਖਿਡਾਰੀ। ਆਓ ਝੰਡੇ ਕੰਮ ਦਿੰਦੇ ਨੇ ਚੇਲਾ ਖੁਰਪਾ ਦੇ ਖਿਡਾਰੀ। ਇਹ ਕਹਿੰਦੇ ਸਮਾਉ ਵਾਲਾ, ਉਹ ਬਠਿੰਡੇ ਵਾਲਾ, ਉਹ ਬੱਲੇ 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 ਬੱਲੇ। ਆਓ ਸਾਹਮਣੇ ਨੰਬਰ ਪਹਿਲਾਂ ਆਖਿਆ ਉਸਤਾਦ ਨੇ ਵੀ ਜਾਣ ਜਿਵੇਂ ਮਰਜੀ, ਇਹ ਆਉਣੇ ਕੂਹਣੀਆਂ ਤੇ ਹੀ ਹੈ, ਆਉਣੇ ਗੋਡਿਆਂ ਤੇ ਹੀ ਹੈ, ਆਉਣੇ ਲਿਟ ਲਿਟ ਕੇ ਹੀ ਹੈ, ਇਹ ਆਉਣੇ ਵਿਛ ਵਿਛ ਕੇ ਹੀ ਆ, ਆਉਣੇ ਲੰਮੇ ਪੈ ਪੈ ਕੇ ਹੀ ਹੈ। ਅੱਜ ਦੇ ਮੇਲੇ ਦੇ ਉੱਪਰ ਜਿਹਨੇ ਕਹਿੰਦੇ ਦੁਨੀਆ ਦੇ ਵਿੱਚ ਬਾਕੜੀਆਂ ਬਾਕੜੀਆਂ ਕਰਵਾਈ ਹੋਈ ਹੈ। ਹੁਣ ਕਹਿੰਦੇ ਵਿਸ਼ਵ ਕੱਪ ਹੋਵੇਗਾ, ਸੰਸਾਰ ਕੱਪ ਹੋਵੇਗਾ, ਉਹ 2026 ਤੇ ਕਹਿੰਦੇ 11 ਫਰਵਰੀ ਹੋਵੇਗੀ, ਉਹ ਸੰਸਾਰ ਕੱਪ ਹੋਵੇਗਾ, ਵਰਲਡ ਕੱਪ ਹੋਵੇਗਾ। ਲਓ ਸਾਹਮਣੇ ਏਕਮ, ਆਓ ਟਰਾਈ ਕਰਦਾ ਨੰਬਰ ਰੇਡਰ ਦਾ ਉਸਤਾਦ ਜੀ, ਜ਼ਿਲ੍ਹਾ ਬਰਨਾਲਾ, ਪਿੰਡ ਠੀਕਰੀ ਵਾਲਾ।
ਤੇ ਨਾਮ ਮੁੰਡੇ ਦਾ ਬਬਰਾ ਕਬੱਡੀ ਪਾਉਣ ਦੇ ਵਾਸਤੇ ਬਬਰਾ ਠੀਕਰੀ ਵਾਲੇ ਦਾ, ਇਹਨੇ ਬਰਨਾਲੇ ਕੌਣ ਹਰਿਆਣੇ ਦਾ, ਆ ਸੋਨੂ ਵਰਗੇ, ਸੁਮੇ ਸ਼ਿਵੇ ਵਰਗੇ, ਆ ਨੌਜਵਾਨ ਸੋਨੂ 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 ਕਰਦਾ ਕੋਸ਼ਿਸ਼, ਕਬੱਡੀ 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 ਕਬੱਡੀ।
ਹੱਥ ਤਾੜੀਆਂ ਮਾਰ ਦਿਓ ਮੁੰਡੇ ਦੇ ਵਾਸਤੇ। ਇਹ ਬਹੁਤ ਸੋਹਣਾ ਕੈਚਰ ਆ, ਇਹਨੂੰ ਕੈਚਰ ਕਹਿੰਦੇ ਆ। ਹਰਿਆਣੇ ਵਾਲੇ ਕਹਿੰਦੇ ਵੀ ਕੈਚਰ ਹੈ। ਲਓ ਕੈਚਰ ਨੇ ਕੈਚ ਕਰ ਲਿਆ। ਅਗਲੀ ਰੇਡ ਫਿਰ ਮੈਦਾਨ ਦੇ ਵਿੱਚ।
ਆਓ ਸਾਹਮਣੇ ਫੇਰ ਤੁਰ ਪਿਆ। ਹੁਣ ਕਹਿ ਸਕਦੇ ਆ ਵੀ ਮੇਲਾ ਕਹਿੰਦੇ ਵੱਜ ਗਿਆ, ਮੇਲਾ ਖੜ ਗਿਆ। ਹੁਣ ਥੋੜਾ ਜਿਹਾ ਆਪਣੇ ਆਪ ਤੇ ਕੰਟਰੋਲ ਰੱਖਿਓ, ਮੇਲਾ ਬਹੁਤ ਵੱਡਾ ਹੋ ਜਾਣਾ ਕਿਉਂਕਿ ਪ੍ਰਾਈਜ਼ ਵੱਡੇ ਨੇ। ਅੱਜ ਬੈਸਟ ਕੌਣ ਜਾਣਗੇ ਧਰਤੀ ਤੋਂ, ਇਹ ਸਮਾਂ ਤੈਅ ਕਰੇਗਾ। ਆ ਕਹਿੰਦੇ ਗੁਰਵਿੰਦਰ ਘਾਂਗੇ ਵਾਲਾ, ਪਰ ਢੀਲਾ ਕਹਿੰਦੇ ਜਾਨਲੀ ਵਾਲਾ ਇੱਕ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਉਧਰ ਕਹਿੰਦੇ ਢੋਲ ਵੱਜ ਰਹੇ ਆ, ਆਓ ਦੁਨੀਆ ਭੰਗੜਾ ਪਾ ਰਹੀ ਹੈ। ਇਕੱਠ ਕਹਿੰਦੇ ਆਸ ਤੋਂ ਜ਼ਿਆਦੇ ਹਰ ਹੋ ਗਿਆ। ਮੱਖਣ ਵਾਲੀ ਜੀ ਮੁੰਡਾ
ਮੁੰਡਾ ਕਰਾਉਂਦਾ ਬੱਲੇ ਬੱਲੇ ਰਾਜ ਧਰਾਣੇ ਵਾਲਾ, ਮੂਨਕਾਂ ਦੇ ਬਾਦਲਗੜ੍ਹ ਦੇ ਏਰੀਆ ਦਾ, ਪਾਤੜਾਂ ਦੇ ਏਰੀਆ ਦਾ। ਆਹ ਇਧਰਲੇ ਪਾਸੇ ਦੇਖਦੇ ਵੀ ਗੋਗੋ, ਇੱਕ ਟਾਈਗਰ ਗੋਗੋ ਮਸ਼ਹੂਰ ਹੋਇਆ। ਆਹ ਰੁੜਕੀ ਵਾਲਾ ਜਾਫੀਆਂ ਦੇ ਤੌਰ ਤੇ ਇੱਕ ਆਹ ਨੌਜਵਾਨ ਸਿੰਘ ਗੋਗੋ ਬੜਾ ਕਮਾਲ ਦਾ ਕਬੱਡੀ ਖਿਡਾਰੀ ਹੈ। ਸਾਰੀਆਂ ਸ਼ਖਸੀਅਤਾਂ ਦਾ ਦਾਰਾ ਗਿੱਲ ਪ੍ਰਧਾਨ ਜੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰ ਰਹੇ ਨੇ। ਮਨਵਿੰਦਰ ਸਿੰਘ ਜੀ ਐਡਵੋਕੇਟ ਸਾਹਿਬ, ਜਿੰਨੇ ਵੀ ਹੋਰ ਸਤਿਕਾਰਯੋਗ ਸ਼ਖਸੀਅਤਾਂ। ਪਹਿਲਾ ਪ੍ਰਾਈਜ਼ ਦੇਣ ਦੇ ਲਈ ਅਵਤਾਰ ਸਿੰਘ ਜੀ ਕੰਵਰ ਸਾਹਿਬ ਦਾ ਧੰਨਵਾਦ ਹੈ। ਸੈਕੰਡ ਪ੍ਰਾਈਜ਼ ਦੇ ਲਈ ਨਿਹਾਲ ਸਿੰਘ ਜੀ ਸਰਪੰਚ ਸਾਹਿਬ ਸੋ ਬਹੁਤ ਬਹੁਤ ਧੰਨਵਾਦ ਕਰਦੇ ਆ। ਲਓ ਅਗਲੀ ਕਬੱਡੀ ਫਿਰ ਦੇਖਦੇ ਹਾਂ ਮੈਦਾਨ ਦੇ ਅੰਦਰ ਵੱਖਰੇ ਜਿਹੇ ਅੰਦਾਜ਼ ਦੇ ਨਾਲ ਪੈਂਦੀਆਂ ਕਬੱਡੀਆਂ ਚੜ ਚੜ ਕੇ ਤੇ ਦੇਖਦਾ ਜ਼ਮਾਨਾ ਹੁਣ ਖੜ ਖੜ ਕੇ ਸੋਨੀ ਸੋਨੀ ਆ ਸੋਨੀ ਫੱਕਰ ਚੱਡੇ ਵਾਲਾ ਐਨ ਕੋਸ਼ਿਸ਼ ਕਰਦਾ ਡੱਕ ਲੈਣ ਦੀ, ਹੋਈ ਪਈ ਕਮਾਲ, ਬੱਲੇ ਬੱਲੇ ਹੋਈ ਪਈ ਦੇ ਪੁਆਇੰਟ ਫੱਕਰ ਚੱਡੇ ਵਾਲਾ ਸੋਨੀ। ਇਹਦਾ ਬਾਪ ਕਹਿੰਦੇ ਭਲਵਾਨੀ ਕਰਦਾ ਰਿਹਾ, ਭਲਵਾਨੀ ਦੇ ਖੇਤਰ ਦੇ ਵਿੱਚ ਵੀ ਨਾਮ ਵੱਡਾ ਰਿਹਾ। ਅਗਲੀ ਰੇਡ ਫਤਿਹ ਸਮਾਉ ਵਾਲਾ।
ਆਓ ਸਾਹਮਣੇ ਕਹਿੰਦੇ ਫਤਿਹ ਦੀ ਕਬੱਡੀ ਪੈ ਰਹੀ ਹੈ। ਮੈਚ ਕਹਿੰਦੇ ਐਨ ਫਸ ਗਿਆ। ਅੱਜ ਜਿੱਤੂ ਕੌਣ? ਇੱਕ ਪਾਸੇ ਹਰਿਆਣਾ, ਆਓ ਦੂਜੇ ਪਾਸੇ ਮਾਲਵਾ। ਮੇਰੇ ਮਿੱਤਰੋ ਟੱਕਰ ਸਿਰੇ ਦੀ ਹੈ। ਉਧਰ ਕਹਿੰਦੇ ਬਿੱਟੂ ਭੋਲੇ ਵਾਲੀਆ ਵੀਰ ਹੈ। ਆਓ ਸਾਹਮਣੇ ਭੱਜ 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 ਭੱਜ। ਮਸਲੇ ਕਹਿੰਦੇ ਇਲਾਕਿਆਂ ਦੇ ਬਣੇ ਹੋਏ ਆ, ਇਹ ਅਣਖਾਂ ਦੇ ਮਸਲੇ ਨੇ। ਗੱਲ ਕਹਿੰਦੇ ਜਿੱਤਾਂ ਤੇ ਆਈ ਹੋਈ ਹੈ, ਕਿਉਂਕਿ ਇੱਕ ਪਾਸੇ ਮਾਲਵਾ, ਆਓ ਦੂਜੇ ਪਾਸੇ ਹਰਿਆਣਾ। ਉਸਤਾਦ ਜੀ ਢੀਲਾ
ਢੀਲਾ ਆ ਗਿਆ ਹਰਿਆਣੀ ਵਾਲਾ ਅਗਲੀ ਕਬੱਡੀ ਪਾਉਣ ਦੇ ਵਾਸਤੇ। ਢੀਲਾ, ਕੋਈ ਢੀਲਾ ਕਹਿੰਦਾ, ਕੋਈ ਢੀਲਾ ਕਹਿੰਦਾ। ਲਓ ਢੀਲੇ ਦੀ ਰੇਡ ਪਈ ਹੈ ਹਰਿਆਣੇ ਵਾਲੇ ਦੀ। ਇਹ ਵੀ ਟੌਪ ਦਾ ਕਬੱਡੀ ਖਿਡਾਰੀ ਹੈ। ਐਨ ਧੂੜ ਉੱਪਰ ਦੀ ਹੋਈ ਤੇ ਪੁਆਇੰਟ ਹਰਿਆਣੇ ਦੇ ਹਿੱਸੇ ਦੇ ਵਿੱਚ। ਦਾਰਾ ਪ੍ਰਧਾਨ ਜੀ ਜਿੱਥੇ ਵਾਸਣ ਦੇ ਸਟੇਜ ਦੇ ਸਾਹਮਣੇ ਬੋਰਡ ਕੌੜੀ ਦੇ ਨਾਲ ਸੰਪਰਕ ਕਰਨਗੇ, ਬੋਰਡ ਸਿੰਘ ਕੌੜੀ ਵਾਲਾ। ਸੋ ਸਾਡਾ ਸਟਾਰ ਕਬੱਡੀ ਦਾ ਖਿਡਾਰੀ ਡੀਏਵੀ ਮਾਲਵਾ ਬਠਿੰਡਾ ਦੇ ਵਾਸਤੇ ਖੇਡੀ ਖੇਡ ਕਬੱਡੀ, ਫਿਰ ਰਾਜਵੀਰ ਰਾਜੂ ਦੀ ਖੇਡ ਕਲੱਬ ਦੇ ਵਾਸਤੇ ਵਧੀਆ ਪ੍ਰਦਰਸ਼ਨ, ਟੌਪ ਵਧੀਆ ਰੇਡਾਂ, ਪਰ ਅੱਜ ਐਜ਼ ਏ ਪ੍ਰਬੰਧਕ ਰੋਲ ਹੈ ਦਾਰੇ ਪ੍ਰਧਾਨ ਉਹਨਾਂ ਦੇ ਨਾਲ ਵੱਡਾ ਪਿਆਰ। ਤਾਂ ਇਧਰੇ ਪਾਸੇ ਬਾਬਾ ਠੀਕਰੀ ਵਾਲਾ ਔਰ ਦੂਸਰੇ ਪਾਸੇ ਸੋਨੂ ਕੋਸ਼ਿਸ਼ ਕਰਦਾ ਹਰਿਆਣੇ ਵਾਲਾ। ਬਹੁਤ ਵਧੀਆ ਪੁਆਇੰਟ ਧਾਵੀ ਦੇ ਹਿੱਸੇ ਦੇ ਵਿੱਚ ਅੰਕ ਜੁੜਦਾ ਹੋਇਆ।
ਆਓ ਸਾਹਮਣੇ ਕਹਿੰਦੇ ਨੰਬਰ ਰੇਡਰ ਦੇ ਹਿੱਸੇ ਸਤਵੀਰ ਸਿੰਘ ਜੀ ਬੈਂਸ, ਵੱਡੇ ਪਿਆਰ ਤੇ ਵੱਡੇ ਸਤਿਕਾਰ।
ਆ ਯਾਰ ਜਿਹੜੇ ਇੱਧਰ, ਸੌਰੀ ਜੀ ਮਨਿਕ ਜੀ, ਆ ਜਿਹੜੇ ਇੱਧਰ ਐਕਟਿਵ ਨੇ ਯਾਰ ਤੁਸੀਂ ਬੈਠ ਜਾਓ ਮਿਹਰਬਾਨੀ ਕਰਕੇ।
ਵੀਰ ਜੀ, ਤੁਸੀਂ ਥੋੜਾ ਪਿੱਛੇ ਹਟ ਕੇ ਬੈਠ ਜਾਓ। ਭਲਵਾਨ ਜੀ, ਤੁਸੀਂ ਥੋੜਾ ਜਿਹਾ ਪਿੱਛੇ ਹੋ ਕੇ, ਆਹ ਸੰਗਤ ਜਿਹੜੀ ਹੈ ਕਿਉਂਕਿ ਉਹ ਕਬੱਡੀ ਦੇਖਣਾ ਚਾਹੁੰਦੀ ਹੈ, ਇਸ ਕਰਕੇ ਬੇਨਤੀ ਹੈ ਸਾਡੀ, ਆਹ ਕੈਮਰਿਆਂ ਵਾਲੇ ਵੀ ਥੋੜੇ ਯਾਰ ਘੁੰਮ ਫਿਰ ਕੇ ਮਿਹਰਬਾਨੀ ਕਰਕੇ, ਜਿਹੜੇ ਐਕਟਿਵ ਨਹੀਂ ਮੁੰਡੇ ਉਹ ਵੀ ਬੈਠ ਜਾਣ ਪਿੱਛੇ ਹਟ ਕੇ। ਆਓ ਇਧਰਲੇ ਪਾਸੇ ਸੋਨੀ ਕਰਦਾ ਹੋਇਆ ਕਮਾਲ, ਫਿਰ ਟੱਕਰ ਦੀ ਕੋਸ਼ਿਸ਼ ਕਰਦਾ, ਦੇਖਦਾ ਵੀ ਫੱਕਰ ਝੰਡੇ ਵਾਲਾ, ਹਾਂ ਹਾਂ ਨਹੀਂ ਰੀਸਾ, ਕਮਾਲ ਕਰਦਾ ਹੋਇਆ ਮੁੰਡਾ। ਆਹ ਪੁਆਇੰਟ ਕਬੱਡੀ ਕਬੱਡੀ ਕਬੱਡੀ।
ਤਾੜੀ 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 ਤਾੜੀ। ਵਾਹ, ਹੁਣ ਕਹਿ ਸਕਦੇ ਉਸਤਾਦ ਜੀ, ਮੇਲਾ ਆਪੇ ਬੋਲਦਾ, ਮੇਲਾ ਆਪੇ ਬੋਲਦਾ। ਮੇਲਾ ਵੇਖ ਕੇ ਤੇ ਬਹੁਤ ਮੁੜਦੇ ਆ, ਪਰ ਕੋਈ ਕੋਈ ਹੁੰਦਾ ਉਹ ਜਿਹੜਾ ਮੇਲਾ ਜਿੱਤ ਕੇ ਮੁੜਦਾ, ਮੇਲਾ ਕਹਿੰਦੇ ਲੁੱਟ ਕੇ ਮੁੜਦਾ। ਆਓ ਸਾਹਮਣੇ ਕਹਿੰਦੇ ਫੇਰ ਕਬੱਡੀ ਪੈ ਰਹੀ ਹੈ। ਆਹ ਕਹਿੰਦੇ ਬੱਬੂ ਇਹ ਕਰੀ ਵਾਲੇ ਪਿੰਡ ਦਾ, ਪਰ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜੁੜਦਾ ਹੋਇਆ ਸਤਵੀਰ ਬੈਂਸ। ਵੱਡੇ ਪਿਆਰ ਤੇ ਸਤਿਕਾਰ। ਅਗਲੇ ਮੈਚਾਂ ਲਈ ਮਾਝਾ ਤੇ ਦੁਆਬਾ, ਮਾਝਾ ਤੇ ਦੁਆਬਾ ਅਗਲੇ ਮੈਚਾਂ ਲਈ ਪੁੱਜ ਜਾਣ। ਉਧਰ ਮੰਗੇ ਹੋਣੀ ਵੀਰ ਨੇ, ਰਾਜੂ ਦਾ ਫੱਕਰ ਝੰਡਾ ਪਿੰਡ ਹੈ। ਇਹ ਸਾਡੀਆਂ ਸਭ ਲਈ ਦੁਆਵਾਂ ਨੇ, ਜਿੰਨੇ ਵੀ ਬੁਲਾਰੇ ਨੇ ਇਹ ਸਤਿਕਾਰ ਦੇ ਯੋਗ ਨੇ। ਆਓ ਢੀਲਾ ਜਾਨਰੀ ਵਾਲਾ ਫਿਰ ਕਹਿੰਦੇ ਕਬੱਡੀ ਪਾ ਰਿਹਾ, ਇੱਕ ਮੀਰਪੁਰੀਆ ਟਰਾਈ ਕਰਦਾ ਮੇਰੇ ਮਿੱਤਰੋ, ਆਓ ਜ਼ੋਰ ਤੇ ਲੱਗੂ ਨੰਬਰ ਇਸ ਵੇਲੇ ਰੇਡਰ ਦਾ।
ਰੇਡਰ ਦਾ ਸ਼ੰਟੀ ਸਿੰਘ ਵੈਦ ਵਾਲੇ ਦਾ। ਪਰਮਿੰਦਰ ਸਿੰਘ ਜੀ ਪਟਵਾਰੀ ਸਾਹਿਬ ਧੰਨਵਾਦ ਹੈ। ਪਟਵਾਰੀ ਕਹਿੰਦੇ ਜ਼ਮੀਨ ਦੀ ਮਾਂ ਹੁੰਦਾ ਤੇ ਮੁਨਸ਼ੀ ਕਹਿੰਦੇ ਥਾਣੇ ਦੀ ਮਾਂ ਹੁੰਦਾ ਹੈ, ਇਹਨਾਂ ਬਿਨਾਂ ਪੱਤਾ ਨਹੀਂ ਝੁੱਲਦਾ। ਪਟਵਾਰੀ ਸਾਹਿਬ ਦਾ ਵੀ ਧੰਨਵਾਦ ਹੈ। ਲਓ ਇਧਰੇ ਪਾਸੇ ਖੇਡ ਕਬੱਡੀ, ਇਹ ਹੈ ਫਤਿਹ ਨੌਜਵਾਨ ਰਾਵ ਸਮਾਉ ਪਿੰਡ ਵਾਲਾ, ਆਹ ਰੇਡ ਪਾਉਣ ਦੇ ਵਾਸਤੇ ਵਧਾ ਹੋਇਆ ਖਿਡਾਰੀ, ਮਾਲਵੇ ਦੀ ਟੀਮ ਦਾ ਮੰਨਿਆ ਪਰਮੰਨਿਆ। ਹੁਣ ਉਧਰੇ ਪਾਸੇ ਚਾਰਾਂ ਦੀ ਯੋਜਨਾਬੰਦੀ ਬਣ ਗਈ ਹੈ, ਆਹ ਰਣਨੀਤੀ ਬਣੀ ਹੋਈ ਹੈ। ਦੇਖਦੇ ਵੀ ਹੁਣ ਬੱਲੇ ਬੱਲੇ ਫਿਰ ਹੁੰਦੀ ਹੋਈ, ਬਹਿ ਜਾ ਬਹਿ ਜਾ, ਡੱਕ ਲੈਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇਹ ਪੂਰਾ ਜਗਮਾਲ ਵਾਲੀ ਪਿੰਡ ਦਾ, ਲਓ ਕਹਿੰਦੇ ਬੂਰਾ, ਉਸਤਾਦ ਜੀ ਕਹਿੰਦੇ ਬੂਰਾ ਹੈ ਇਹ ਜਗਮਾਲ ਵਾਲੀ ਪਿੰਡ ਦਾ, ਉਸਤਾਦ ਜੀ ਕਹਿੰਦੇ ਬੂਰਾ ਹੈ ਨੌਜਵਾਨ ਇਹ ਜਗਮਾਲ ਵਾਲੀ ਪਿੰਡ ਦਾ। ਇਹ ਵੀ ਕਹਿੰਦੇ ਕੈਨੇਡਾ ਦੇ ਵਿੱਚ ਬੱਲੇ ਬੱਲੇ ਕਰਵਾਇਆ ਆ, ਜਦੋਂ ਨਵੇਂ ਮੁੰਡੇ ਗਏ, ਆਓ ਦੁਨੀਆ ਨੱਚੀ ਜੱਫਿਆਂ ਦੇ ਉੱਪਰ, ਦੁਨੀਆ ਨੱਚੀ ਨੰਬਰਾਂ ਦੇ ਉੱਪਰ। ਉਧਰ ਕਹਿੰਦੇ ਕੋਚ ਸੰਜੀਵ ਪੰਡਤ ਜੀ ਆਏ ਹੋਏ ਨੇ, ਇਹ ਵੱਡੀਆਂ ਸ਼ਖਸੀਅਤਾਂ ਨੇ। ਸੁਰਖਪੁਰ ਸੁਰਖਪੁਰ ਉਹ ਦੁਨੀਆ ਦੇ ਵਿੱਚ ਹੋਈ ਹੈ। ਲਓ ਸਾਹਮਣੇ ਫੇਰ ਕਬੱਡੀ ਪੈ ਰਹੀ ਹੈ। ਜੇ ਕਦੇ ਗਰਾਊਂਡ ਦੇ ਵਿੱਚ ਥੋੜਾ ਜਿਹਾ ਰਸ਼ ਘਟ ਜੇ ਤੇ ਗੱਲ ਹੋਰ ਸਿਰੇ ਲੱਗ ਸਕਦੀ ਹੈ।
ਸੁੱਖੀ ਮੱਲੇ ਕੇ ਯਾਰ ਜਿਹੜੇ ਆ ਐਕਟਿਵ ਨੇ ਤੁਸੀਂ ਬੈਠ ਜਾਓ ਪਿੱਛੇ ਹੋ ਕੇ ਮਿਹਰਬਾਨੀ ਕਰਕੇ। ਬਾਬਾ ਜੀ ਕੋਚ ਸਾਹਿਬ ਆ ਤੁਸੀਂ ਬਿਠਾਓ, ਜਿਹੜੇ ਐਕਟਿਵ ਨੇ ਇਹਨਾਂ ਨੂੰ ਬਿਠਾਓ ਮਿਹਰਬਾਨੀ ਕਰਕੇ, ਤੁਸੀਂ ਆਓ ਗਰਾਊਂਡ ਦੇ ਵਿੱਚ। ਰਤਨ ਸਿੰਘ ਜੀ ਸੰਧੂ ਸਾਹਿਬ ਗੋਲਡਨ ਸਪਾਂਸਰ ਨੇ, ਬਹੁਤ ਬਹੁਤ ਧੰਨਵਾਦ, ਸਾਡੇ ਕੋਲ ਪੁੱਜੇ ਨੇ ਰਤਨ ਸਿੰਘ ਜੀ ਸੰਧੂ ਸਾਹਿਬ, ਨਾਲ ਉਹਨਾਂ ਦੇ ਜਿੰਨੇ ਵੀ ਸਾਥੀ ਪੁੱਜੇ ਨੇ ਸਾਰਿਆਂ ਨੂੰ ਜੀ ਆਇਆਂ ਨੂੰ। ਸਰ ਰਤਨ ਸਿੰਘ ਜੀ ਸੰਧੂ ਸਾਹਿਬ ਬਹੁਤ ਬਹੁਤ ਧੰਨਵਾਦ। ਜਸਪਾਲ ਸਿੰਘ ਜੀ ਵੈਦ ਸਾਹਿਬ, ਸੋ ਸਾਰੀਆਂ NVT thresher ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ। ਲਓ ਇਧਰਲੇ ਪਾਸੇ ਮੈਦਾਨ ਦੇ ਵਿੱਚ ਏਕਮ ਔਰ ਦੂਸਰੇ ਪਾਸੇ ਢੀਲਾ, ਸ਼ਾਨਦਾਰ ਪ੍ਰਦਰਸ਼ਨ ਹਾਫ ਸਮਾਂ ਇਸ ਮੈਚ ਦਾ।
ਅੱਧਾ ਸਮਾਂ ਬੀਤ ਚੁੱਕਾ, ਅੱਧਾ ਸਮਾਂ ਲੈ ਬਾਕੀ ਹੈ। ਮਾਝਾ ਤੇ ਦੁਆਬਾ ਅਗਲੇ ਮੈਚਾਂ ਦੇ ਲਈ ਅੱਜ ਚੋਟੀ।
ਬਹੁਤ ਬਹੁਤ ਧੰਨਵਾਦ, ਇਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਹੈ। ਸ਼ੇਰਾ ਸਪੇਨ ਜੀ, ਗੁਰਲਾਲ ਸੇਠ ਯੂਕੇ, ਪਾਲ ਸਿੰਘ ਜੀ ਨਿਰੰਕਾਰੀ, ਹਰਦੀਪ ਸਿੰਘ ਜੀ ਦੁਬਈ ਤੇ ਗੋਗੀ ਜਲੰਧਰੀਆ, ਸਾਰੇ ਸਤਿਕਾਰਯੋਗ ਵੀਰ। ਲਾ ਗੋਗੋ ਰਾਏ ਧਰਾਣੇ ਵਾਲਾ ਤੇ ਸੋਨੂ ਦੇ ਦਰਮਿਆਨ ਮੁਕਾਬਲਾ। ਹਾ ਹਾ ਨਹੀਂ ਸੈ ਪੁਆਇੰਟ ਰੇਡਰ ਦੇ ਹਿੱਸੇ ਦੇ ਵਿੱਚ। ਰੇਡਰ ਦੇ ਲਈ ਭਾ ਜ਼ਰੂਰੀ, ਜਾਫੀ ਦੇ ਹੱਥ ਪੱਕੇ, ਜਾਫੀ ਉਹੀ ਮੰਨਿਆ ਜਾਵੇ
ਜਿਹੜਾ ਉੱਡਦੀ ਰੇਡ ਨੂੰ ਨੱਪੇ, ਜਿਹੜਾ ਉੱਡਦਿਆਂ ਨੂੰ ਨੱਪੇ। ਲਓ ਸਾਹਮਣੇ ਫਿਰ ਕਹਿੰਦੇ ਕਬੱਡੀ ਪੈ ਰਹੀ ਹੈ। ਚਾਰੇ ਤਿਆਰ ਬਰ ਤਿਆਰ ਨੇ, ਮਾਝੇ ਦੇ ਦੁਆਬੇ ਦਾ ਇੰਤਜ਼ਾਰ ਹੈ ਕਿਉਂਕਿ ਕੁੰਡੀਆਂ ਦੇ ਸਿੰਗ ਫਸੇ ਹੋਏ ਨੇ। ਅੱਜ ਸਨਮਾਨ ਵੀ ਵੱਡੇ ਹੋਣਗੇ। ਰਾਜੂ ਨੂੰ ਮੁਬਾਰਕਬਾਦ ਹੈ ਵੀ ਬਹੁਤ ਵੱਡਾ ਸਨਮਾਨ ਜਦੋਂ ਇਲਾਕੇ ਦੇ ਵਿੱਚ, ਪਿੰਡਾਂ ਦੇ ਵਿੱਚ ਕੀਤਾ ਜਾਂਦਾ। ਪਰ ਆਹ ਕਹਿੰਦੇ ਫੱਕਰ ਝੰਡੇ ਵਾਲਾ ਅੱਜ ਤਹਿਆਂ ਲਾਈ ਆਉਂਦਾ ਹੈ, ਰੇਡ ਪੈਂਦੀ ਹੈ ਤੇ ਦੁਨੀਆ ਵੇਖ ਰਹੀ ਹੈ। ਕਿਤੇ ਸਮਾਉ ਪਿੰਡ ਦੇ ਕਹਿੰਦੇ ਫਤਿਹ ਦੇ ਚਰਚੇ, ਇੱਕ ਪਾਸੇ ਜੀਤ ਹੈ, ਨਾਲ ਕਹਿੰਦੇ ਬੱਬੂ ਹੈ, ਸੁਮਿਤ ਤੇ ਪੂਰਾ ਕਹਿੰਦੇ ਜਗਮਾਲ ਵਾਲੀ ਪਿੰਡ ਦਾ। ਅੱਜ ਵੱਡੀਆਂ ਗੱਲਾਂ ਨੇ, ਵੱਡੇ ਮਾਨਣੇ, ਵੱਡਾ ਇਕੱਠ ਹੈ, ਵੱਡੀ ਚੈਂਪੀਅਨਸ਼ਿਪ ਹੈ, ਵੱਡਾ ਮੇਲਾ ਚੱਲਦਾ। ਉਸਤਾਦ ਜੀ ਢੀਲਾ
ਢੀਲਾ ਆ ਗਿਆ ਜਾਨਰੀ ਵਾਲਾ ਅਗਲੀ ਕਬੱਡੀ ਪਾਉਣ ਦੇ ਵਾਸਤੇ। ਰਮਨੀਕ ਮਾਨ ਨੇਤਾ ਜੀ ਦਾ ਧੰਨਵਾਦ ਕਰਦੇ ਹਾਂ ਤੇ ਚੰਡੀਗੜ੍ਹ ਤੋਂ ਸਾਡੇ ਵੀਰ ਪੰਜਾਬੀ ਚਾਏ ਚੂਰੀ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸੋ ਅਗਲੀ ਕਬੱਡੀ ਦੇ ਨਾਲ ਜੁੜੀ ਆਪਾਂ ਢੀਲਾ ਫਿਰ ਰੇਡ ਪਾਉਣ ਦੇ ਵਾਸਤੇ ਹਰਿਆਣੇ ਵਾਲਾ ਵਾਧਾ ਹੋਇਆ ਕਬੱਡੀ ਖਿਡਾਰੀ। ਬੜਾ ਚੋਟੀ ਦਾ ਮੈਚ, ਦੋ ਟੀਮਾਂ ਦੇ ਦਰਮਿਆਨ ਤਗੜੀ ਟੱਕਰ ਹੈ, ਤਗੜਾ ਮੁਕਾਬਲਾ ਹੈ। ਨਾਲ ਜਟਾਣਿਆਂ ਵਾਲਾ ਕੁਲਵੀਰ ਐਨ ਕੋਸ਼ਿਸ਼ ਕਰਦਾ ਟੱਕਰ ਦੀ ਤੇ ਪੁਆਇੰਟ ਧਾਵੀ ਦੇ ਹਿੱਸੇ ਦੇ ਵਿੱਚ ਅੰਕ ਜੁੜਦਾ ਹੋਇਆ। ਸਰਦਾਰ ਭੋਲਾ ਸਿੰਘ ਜੀ ਰੋੜੀ, ਨਰਿੰਦਰ ਸਿੰਘ ਜੀ ਅਸਿਸਟੈਂਟ ਕਮਿਸ਼ਨਰ ਸਰਦੂਲਗੜ੍ਹ, ਬਹੁਤ ਬਹੁਤ ਧੰਨਵਾਦ ਜੀ ਇਹਨੂੰ ਆਖਦੇ ਨੇ ਸ਼ਖਸੀਅਤਾਂ ਦਾ ਧੰਨਵਾਦ। ਅਗਲੀ ਕਬੱਡੀ ਪਾਉਣ ਦੇ ਵਾਸਤੇ ਬਬਰਾ, ਬਬਰਾ ਦੂਸਰੇ ਪਾਸੇ ਸੁਮਿਤ, ਸੁਮਿਤ ਸ਼ਿਵਾ। ਆ ਵੱਜ ਗਈ ਕੈਂਚੀ, ਵੱਜ ਗਈ ਕੈਂਚੀ, ਵੱਜ ਗਈ ਕੈਂਚੀ। ਐਨ ਕਬੱਡੀ ਕਬੱਡੀ ਹੋਈ ਪਈ ਹੈ, ਐਨ ਹੁੱਲੇ ਹੁਲਾਰੇ। ਆ ਨੇਰੀ ਸੈ ਵੱਡਾ ਕਮਾਲ ਦਾ ਜਾਫੀ ਹਰਿਆਣੇ ਵਾਲਾ। ਆ ਟੌਪ ਦੀ ਟੱਕਰ, ਹੱਟ ਕਬੱਡੀ ਯਾਰਾਂ ਦੀ। ਆ ਕਬੱਡੀ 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 ਕਬੱਡੀ।
ਓਹੇ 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 ਓਹੇ, ਓਏ ਕੱਚੇ ਪਾਰ ਨਹੀਂ ਲਾਉਂਦੇ, ਸੋਹਣੀ ਚੀਕ ਚੀਕ ਕੇ ਕਹੇਗੀ। ਓਏ ਕੱਚੇ ਪਾਰ ਨਹੀਂ ਲਾਉਂਦੇ, ਸੋਹਣੀ ਚੀਕ ਚੀਕ ਕੇ ਕਹੇਗੀ। ਆਓ ਸਾਹਮਣੇ ਫਿਰ ਕਬੱਡੀ ਪੈ ਰਹੀ ਹੈ। ਇਧਰ ਫੇਰ ਕਹਿੰਦੇ ਪੱਟਾਂ ਤੇ ਥਾਪੀਆਂ ਵੱਜਦੀਆਂ। ਮੇਲਾ ਕਹਿੰਦੇ ਚੋਟੀ ਦਾ ਮੇਲਾ ਕਹਿੰਦੇ ਗੂੰਜਣ ਲੱਗ ਪਿਆ। ਅਗਲੇ ਮੈਚਾਂ ਲਈ ਮਾਝਾ ਤੇ ਦੁਆਬਾ, ਇੱਕ ਟੀਮ ਆ ਗਈ ਆ, ਦੂਜੀ ਜਲਦੀ ਆਵੇ। ਮਾਝੇ ਤੇ ਦੁਆਬੇ ਦੀ ਟੱਕਰ, ਇੱਕ ਟੀਮ ਆ ਗਈ, ਦੂਜੀ ਜਲਦੀ ਆਵੇ। ਆ ਹਰਦੇਵ ਦੇ ਪਿੰਡ ਦਾ, ਇਹ ਨੀਲੇ ਕੋਚ ਦੇ ਇਲਾਕੇ ਦਾ ਬਾਈ ਹੁਣ। ਆਉ ਕਹਿੰਦੇ ਏਕਮ, ਕਿਤੇ ਗੱਲ ਕਹਿੰਦੇ ਫੱਕਰ ਝੰਡੇ ਦੇ ਲਈ, ਕਦੇ ਮੀਰਪੁਰ ਦੇ ਲਈ, ਏਕਮ ਮੀਰਪੁਰੀਆ।
ਮੇਲਾ ਗੂੰਜ ਉੱਠਿਆ, ਮੇਲਾ ਬਣ ਗਿਆ। ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਜਿੰਨੀ ਵੀ ਸਤਿਕਾਰਯੋਗ ਸੰਗਤ, ਸੈਵੀ ਸਿੰਘ ਜੀ SIRSA, Punjab and Haryana high court ਦੇ ਐਡਵੋਕੇਟ ਸਾਹਿਬ ਸੈਵੀ ਸਿੰਘ ਜੀ SIRSA ਸਾਹਿਬ, ਬਹੁਤ ਬਹੁਤ ਧੰਨਵਾਦ। ਸੈਵੀ ਸਿੰਘ ਜੀ SIRSA ਸਾਹਿਬ, ਬਹੁਤ ਬਹੁਤ ਧੰਨਵਾਦ ਕਰਦੇ ਆ। ਨਿਹਾਲ ਲਾਹੌਰੀਆ ਜੀ ਉਹਨਾਂ ਵੱਲੋਂ, ਸਾਰੀ ਕਮੇਟੀ ਵੱਲੋਂ ਸਾਡੇ ਰਾਜੂ ਫੱਕਰ ਚੱਡਾ ਕਮੈਂਟੇਟਰ ਦਾ ਮਾਨ ਸਨਮਾਨ ਮੋਟਰਸਾਈਕਲ ਦੇ ਨਾਲ ਹੋਊਗਾ। ਇਹਨਾਂ ਵੱਲੋਂ ਸੈਕੰਡ ਪ੍ਰਾਈਜ਼ ਵੀ ਦਿੱਤਾ ਜਾਣਾ ਹੈ। ਮੀਡੀਆ ਦਾ ਵੀ ਧੰਨਵਾਦ। ਲਓ ਡੀਲਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਹਰ ਵਧਿਆ ਮੈਦਾਨ ਦੇ ਅੰਦਰ। ਆ ਪੈਂਦੀਆਂ ਕਬੱਡੀਆਂ, ਚੜ ਚੜ ਕੇ ਦੇਖਦਾ ਜ਼ਮਾਨਾ ਹੁਣ, ਖੜ ਖੜ ਕੇ, ਖੜ ਖੜ ਕੇ, ਆ ਖੜ ਖੜ ਕੇ ਦੇਖਦਾ ਜ਼ਮਾਨਾ। ਬੱਲੇ ਸੋਨੀ ਆ
ਹੋ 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 ਹੋ, ਸਵਾਦ ਕਬੱਡੀ ਦਾ। ਇਹਦੇ ਨੰਬਰ ਤੋਂ ਬਾਅਦ ਵੀ ਮੁੜ ਮੁੜ ਕੇ ਆਉਂਦੇ ਆ। ਤੁਸੀਂ ਰੀਪਲੇ ਲੈ ਲਿਆ, ਮੈਚ ਚੜ ਗਿਆ। ਮੈਚ ਕਾਹਦਾ ਹੈ? ਇੱਕ ਚੋਟੀ ਦੀ ਟੱਕਰ ਹੈ। ਕਮਰ ਪਰਿਵਾਰ ਦਾ ਬਹੁਤ ਵੱਡਾ ਰੋਲ ਹੈ। ਕੁਝ ਪਰਿਵਾਰ, ਕੁਝ ਫੈਮਲੀਆਂ, ਕੁਝ ਇਨਸਾਨ, ਕੁਝ ਰੂਹਾਂ ਉਹ ਕਬੱਡੀ ਨੂੰ ਸਮਰਪਿਤ ਨੇ। ਆਓ ਕਹਿੰਦੇ ਇਸ ਵੇਲੇ ਬਰਨਾਲੇ ਵਾਲਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਉਹ ਬਠਿੰਡੇ ਵਾਲੇ ਦੀ ਬਰਨਾਲੇ ਵਾਲੇ ਦੇ ਨਾਲ ਟੱਕਰ। ਇਹ ਕਹਿੰਦੇ ਵੱਡਾ ਮੇਲਾ 23 ਮਾਰਚ 1931 ਨੂੰ ਕੀ ਕੁਝ ਕਿੱਥੇ ਹੋਇਆ। ਨੰਬਰ ਰੇਡਰ ਦੇ ਹਿੱਸੇ ਉਸਤਾਦ ਜੀ ਮੁੰਡਾ ਫਿਰ ਕਬੱਡੀ ਪਾ ਰਿਹਾ।
ਸੁੱਖੀ ਮੱਲੇ ਦਾ। ਲਾ ਸੁੱਖੀ ਅਗਲੀ ਰੇਡ ਪਾਉਂਦਾ ਹੋਇਆ ਮੱਲੇ ਦਾ ਸੁੱਖੀ। ਹੁਣ ਦੇਖਦੇ ਵੀ ਕਰੂਗੇ ਇਹਦਾ ਕਮਾਲ ਮੁੰਡਾ ਹਰਿਆਣੇ ਵਾਲਾ, ਐਨ ਛਾਇਆ ਹੋਇਆ, ਧੂੜ ਉੱਭਰੀ ਹੋਈ। ਆ ਕੌਣ ਕੋਸ਼ਿਸ਼ ਕਰ ਰਿਹਾ? ਜਟਾਣਿਆਂ ਵਾਲਾ ਕੁਲਵੀਰ। ਆ ਸਰਦੂਲਗੜ੍ਹ ਦਾ ਮਾਨਸਾ ਦਾ ਏਰੀਆ, ਮੁੰਡਾ PB 31 ਵਾਲਾ ਹੈ। ਆ ਆ ਪਣ ਹਰਿਆਣੇ ਦੇ ਹਿੱਸੇ ਦੇ ਵਿੱਚ ਨੰਬਰ ਜੁੜਦਾ ਹੋਇਆ। ਲੱਖ ਲੱਖ ਦੀ ਕਬੱਡੀ ਹੈ, ਕੱਲੇ ਕੱਲੇ ਦਾ ਜੱਫਾ, ਜ਼ੋਰ ਲੱਗਾ ਹੋਇਆ ਖਿਡਾਰੀਆਂ ਦਾ। ਲਾ ਰਾਏ ਧਰਾਣੇ ਵਾਲਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਗੁਰਜੀਤ ਗੋਗੋ ਵੱਧਦਾ ਹੋਇਆ ਮਾਲਵੇ ਦੀ ਟੀਮ ਦਾ। ਧਰਤ ਮਾਲਵੇ ਦੀ ਮਹਿਕਾਂ ਦੀ ਰਾਣੀ ਹੈ, ਆਓ ਗਿੱਧਿਆਂ ਮੇਲਿਆਂ ਦੀ ਇੱਥੇ ਰੀਤ ਪੁਰਾਣੀ ਹੈ, ਰੀਤ ਪੁਰਾਣੀ ਹੈ। ਆ ਬੱਲੇ ਬੱਲੇ ਫਿਰ ਹੁੰਦੀ ਹੋਈ। ਪਾਣ ਪਾਣ ਬੂਰਾ ਜਗਮਾਲ ਵਾਲੀ ਦਾ ਟੌਪ ਦਾ ਜਾਫੀ, ਅਪੀਲ ਕੀਤੀ ਜਾ ਰਹੀ ਹੈ।
ਹੁਣ
ਇਧਰ ਜਗਤਾਰ ਸਿੰਘ ਜੀ ਕਹਿੰਦੇ ਵੀ
ਰੱਖਿਓ ਕਿਉਂਕਿ ਪ੍ਰਾਈਜ਼ ਵੱਡੇ ਨੇ। ਲਓ ਢੀਲਾ ਕਹਿੰਦੇ ਫੇਰ ਤੁਰ ਪਿਆ ਮੇਰੇ ਮਿੱਤਰੋ ਕਿ ਪੈਂਦੀ ਹੈ ਕਬੱਡੀਆਂ ਦੇ ਚੜ ਚੜ ਕੇ ਦੇਖਦਾ ਜਮਾਨਾ ਅੱਜ ਖੜ ਖੜ ਕੇ, ਕੌਣ ਖਿੱਚੂ ਕਿੱਟੇ, ਕੌਣ ਪਾਊਗਾ ਕਬੱਡੀ ਅੱਜ ਝੁਕ ਝੁਕ ਕੇ, ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ।
ਆ ਉਹਨੇ ਜਾਣਾ ਜਿੱਤ ਕੇ, ਜਿਹਦੀਆਂ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ ਵੀ ਉਹਨੇ ਜਾਣਾ ਜਿੱਤ ਕੇ। ਆਹ ਦਮਦਾਰ ਦੀਆਂ ਹੋਣਗੀਆਂ ਗੱਲਾਂ। ਆ ਮੀਤੇ ਭਲਵਾਨ ਦਾ ਮੁੰਡਾ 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 ਮੁੰਡਾ, ਆ ਮੁੰਡਾ ਕਰਦਾ ਕਮਾਲ, ਡੱਕਣ ਦੀ ਕੋਸ਼ਿਸ਼, ਕਬੱਡੀ। ਆ ਹਾਂ ਇਹਦੇ ਬਾਪ ਗੁਰਮੀਤ ਮੀਤੇ ਨੇ ਭਲਵਾਨੀ ਕੀਤੀ ਹੈ, ਪੁੱਤਰ ਸੋਨੀ ਟੌਪ ਦਾ ਜਾਫੀ ਪੰਜਾਬ ਦਾ।
ਬਣ ਗਿਆ। ਜਿਹੜਾ ਸੋਨੀ ਵਾਲਾ ਹੋਲਡ ਸੀਗਾ ਉਹ ਰੇਡਰ ਨੂੰ ਦਿੱਤਾ ਗਿਆ, ਨੋਟ ਕਰ ਲਿਓ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਠੀਕਰੀ ਵਾਲੀ ਆ ਬਬਰਾ ਮੈਦਾਨ ਦੇ ਵਿੱਚ ਵਾਧਾ ਹੋਇਆ ਖਿਡਾਰੀ। ਵਾਹ, ਟਾਪ ਦਾ ਮੈਚ ਖੇਡਿਆ ਜਾ ਰਿਹਾ ਮਾਲਵੇ ਦੀ ਟੀਮ ਦਾ। ਦੇਖਦੇ ਵੀ ਸਿੱਖ ਸਰਦਾਰ ਔਰ ਦੂਸਰੇ ਪਾਸੇ ਫਿਰ ਸੋਨੂ ਐਨ ਕੋਸ਼ਿਸ਼ ਕਰਦਾ ਤੇ ਪੁਆਇੰਟ ਰੇਡਰ ਦੇ ਹਿੱਸੇ ਦੇ ਵਿੱਚ ਅੰਕ ਜੁੜਦਾ ਹੋਇਆ।
ਮਾਝਾ ਤੇ ਦੁਆਬਾ ਅਗਲੇ ਮੈਚਾਂ ਲਈ, ਕਿਉਂਕਿ ਕਮਰ ਸਾਹਿਬ ਨੇ ਵੀ ਦੋ ਵਾਰੀ ਆਖਿਆ ਹੈ ਵੀ ਅਮਰੀਕ ਤੇ ਅਗਲਾ ਮੈਚ ਨਾ ਲੇਟ ਹੋ ਜਾਵੇ, ਕਿਉਂਕਿ ਹੁਣ ਕੰਟੀਨਿਊਟੀ ਬਣੀ ਰਵੇ ਤੇ ਸਵਾਦ ਹੋਰ ਵੱਧ ਜਾਣਾ। ਮੈਂ ਬੇਨਤੀ ਕਰਦਾ ਮਾਝਾ ਤੇ ਦੁਆਬਾ ਉਹ ਟੀਮਾਂ ਜਲਦੀ ਗਰਾਊਂਡ ਦੇ ਵਿੱਚ ਆ ਜਾਣ। ਅਗਲਾ ਮੈਚ ਕਾਲਿਆ ਚੈਂਪੀਅਨਸ਼ਿਪ ਵੱਖਰੀ ਹੁੰਦੀ ਹੈ, ਬਾਗੜੀਆਂ ਦੇ ਵਿੱਚ ਗੱਲਾਂ ਹੋਰ ਤੇ ਹੋਰ। ਐਤਕੀ ਵਰਲਡ ਕੱਪ ਨਹੀਂ, ਮੈਂ ਤੇ ਸੰਸਾਰ ਕੱਪ ਕਹਿਣਾ ਹੁੰਦਾ ਵੀ ਸੰਸਾਰ ਕੱਪ ਹੋਵੇਗਾ। ਜਦੋਂ ਬੋਰਡ ਵਨ ਵਰਲਡ ਕੱਪ ਬੇਸ਼ੱਕ ਲਿਖਾ ਲਈ, ਪਰ ਇੱਕ ਬੋਰਡ ਇਦਾਂ ਦਾ ਲਿਖਾਈ ਜਿਹਦੇ ਉੱਪਰ ਬਣਿਆ ਹੋਵੇ ਸੰਸਾਰ ਕੱਪ ਹੋਵੇਗਾ। ਆ ਕਹਿੰਦੇ ਟੱਕਰ ਸਿਰੇ ਦੀ। ਆਓ ਸਾਹਮਣੇ ਕਹਿੰਦੇ ਫੇਰ ਕਬੱਡੀ, ਉਸਤਾਦ ਜੀ ਆ ਜਾਓ,
ਆ ਜਾਓ ਫਿਰ ਦੇਖਦੇ ਮੈਂ ਰਾਏ ਧਰਾਣੇ ਵਾਲਾ ਗੋਗੋ ਅਗਲੀ ਰੇਡ ਪਾਉਂਦਾ ਹੋਇਆ। ਹਾਂ, ਮਾਲਵੇ ਦੀ ਟੀਮ ਦਾ ਖਿਡਾਰੀ ਹੁਣ ਦੇਖਦਾ ਮੈਂ ਛਾਇਆ ਫਿਰਦਾ ਮੁੰਡਾ ਔਰ ਦੂਸਰੇ ਪਾਸੇ ਬੂਰਾ ਫਿਰ ਕੋਸ਼ਿਸ਼ ਕਰਦਾ ਹੋਇਆ ਤੇ ਪੁਆਇੰਟ ਰੇਡਰ ਦੇ ਹਿੱਸੇ ਦੇ ਵਿੱਚ। ਆਜ਼ਾਦ ਸਾਊਂਡ ਸਰਵਿਸ ਦਾ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਸਤਿਕਾਰ ਦੇ ਯੋਗ ਵੀਰ, ਸਾਰਿਆਂ ਦਾ ਰੋਲ ਹੈ। ਇਧਰੇ ਪਾਸੇ ਸੁਖੀ ਦੀ ਰੇਡ ਪਈ ਹੋਈ, ਅੱਗੇ ਵੱਧ ਕੇ ਦੇਖਦੇ ਫਿਰ ਹਰਿਆਣੇ ਵਾਲਾ ਮੁੰਡਾ ਐਨ ਕਮਾਲ ਕਰਦਾ ਹੋਇਆ। ਲੋਕੀ ਖੜਖੜ ਵੇਖਣ ਗੱਭਰੂ ਖੇਡਣ ਜਦੋਂ ਕਬੱਡੀ, ਟੱਚ ਹਲਕਾ ਲਾਉਂਦੇ ਸੰਦੀਪ ਜੱਸਾ ਤੇ ਲੱਭੀ ਆ ਧੂੜਾਂ ਪੱਟੀ ਜਾਂਦੇ ਜਿਹਨਾਂ ਦੁੱਧ ਮਾਵਾਂ ਦਾ ਪੀਤਾ। ਲੋਕੋ ਫੜਨੇ ਸੌਖੇ ਨਹੀਂ। ਦੁੱਲਾ ਲੱਖਾ ਤੇ ਕੁਲਜੀਤਾ ਇਧਰ ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ, ਆ ਕਾਂਗੇ ਵਾਲਾ ਕਰੂ ਕਮਾਲ। ਆ ਬੱਲੇ ਬੱਲੇ ਹੋਈ ਪਈ ਕਬੱਡੀ, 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 ਕਬੱਡੀ। ਕੋਈ ਗੱਲ ਨਹੀਂ ਸੁਖੀ।
ਆਓ ਟੱਕਰ ਸਿਰੇ ਦੀ ਹੈ, ਆਹ ਮੇਲਾ ਹੈ, ਆਹ ਕਬੱਡੀ ਆ। ਅੱਜ ਦੁੱਖ ਟੁੱਟਿਆ, ਅੱਜ ਦੁੱਖ ਟੁੱਟਿਆ। ਉਸਤਾਦ ਜੀ ਬਬਰਾ ਆ ਗਿਆ।
ਲਓ ਠੀਕਰੀ ਵਾਲੇ ਆ ਗਿਆ ਕਬੱਡੀ ਪਾਉਣ ਦੇ ਵਾਸਤੇ। ਸੁਖੀ ਨੇ ਕੋਸ਼ਿਸ਼ ਤਾਂ ਕੀਤੀ ਆਖਰੀ ਸੈਕਿੰਡ ਤੱਕ, ਕੋਸ਼ਿਸ਼ ਕਰਨੀ ਚਾਹੀਦੀ ਹੈ। ਅਮਰੀਕ ਕਹਿੰਦਾ ਵੀ ਹਾਰ ਜਾਣਾ ਤੇ ਹਾਰ ਮੰਨ ਲੈਣੀ, ਇਹ ਦੋ ਚੀਜ਼ਾਂ ਨੇ, ਕੋਸ਼ਿਸ਼ ਕਰਨੀ ਚਾਹੀਦੀ ਹੈ ਅਖੀਰ ਤੱਕ। ਲਓ ਕਬੱਡੀ ਪਾਉਣ ਦੇ ਵਾਸਤੇ ਵਾਧਾ ਹੋਇਆ ਔਰ ਦੂਸਰੇ ਪਾਸੇ ਸੁਮਿਤ, ਸੁਮਿਤ ਆ ਸ਼ਿਵਾ, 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 ਆ ਸ਼ਿਵਾ ਫਿਰ ਕੋਸ਼ਿਸ਼ ਕਰਦਾ ਟੱਕਰ ਦੀ, ਬੱਲੇ ਬੱਲੇ ਹੋ ਗਈ, ਹੋ ਗਈ, ਬੱਲੇ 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 ਬੱਲੇ। ਆ ਕਬੱਡੀ ਕਬੱਡੀ ਹੋਈ ਪਈ ਹੈ, ਕਮਾਲ ਕਰਦਾ ਮੁੰਡਾ, ਬਾਜਾ ਬਾਜਾ ਹੋਈ ਪਈ ਹੈ। ਆ ਨੇਰੀ ਸੈ, ਨੇਰੀ ਸੈ, ਕਬੱਡੀ, ਕਬੱਡੀ, ਕਬੱਡੀ।
ਓ ਤਾੜੀਆਂ, ਅੱਜ ਪਤਾ ਲੱਗਦਾ ਵੀ ਸਰਸੇ 'ਚ ਕੁਝ ਨਾ ਕੁਝ ਹੋ ਰਿਹਾ। ਅੱਜ ਪਤਾ ਲੱਗਦਾ ਵੀ ਸਰਸੇ 'ਚ ਕੁਝ ਨਾ ਕੁਝ ਹੋ ਰਿਹਾ। ਮੇਲਾ ਚੋਟੀ ਦਾ, ਮੁਕਾਬਲਾ ਚੋਟੀ ਦਾ। ਆਓ ਕਹਿੰਦੇ ਢੀਲਾ ਜਾਨਲੀ ਵਾਲਾ ਫਿਰ ਵੱਧ ਗਿਆ ਮੇਰੇ ਮਿੱਤਰੋ। ਅੱਜ ਬੱਸ ਵੇਖੀ ਕਈਆਂ ਨੇ, ਪਰ ਬੱਸ ਹੁੰਦੀ ਕਿਵੇਂ ਆ ਅੱਜ ਪਤਾ ਲੱਗਣਾ ਆਹ ਸਟੇਡੀਅਮ ਦੇ ਵਿੱਚ। ਅਗਲੀ ਰੇਡ ਕੌਣ ਪਾਵੇਗਾ?
ਗੋਗੋ ਰਾਏ ਧਰਾਣੇ ਵਾਲਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਤਿਆਰ ਬਰ ਤਿਆਰ ਕਬੱਡੀ ਖਿਡਾਰੀ ਗੋਗੋ। ਜ਼ੋਰ ਲੱਗਾ ਹੋਇਆ ਕੋਚਾਂ ਦਾ। ਆਜ ਰਾਜ ਫੱਕਰ ਝੰਡਾ, ਗੁਰਦੇਵ ਫੱਕਰ, ਸਾਰੀਆਂ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਲਓ ਖੇਡ ਕਬੱਡੀ।
ਆਓ ਸਾਹਮਣੇ ਫਿਰ ਕਹਿੰਦੇ ਕਬੱਡੀ ਪੈ ਰਹੀ ਹੈ। ਉਧਰ ਕਹਿੰਦੇ ਫ੍ਰੀ ਲੰਚਰ ਇਮੀਗ੍ਰੇਸ਼ਨ ਰਾਣੀਆਂ ਵੱਲੋਂ ਗੁਰਵਿੰਦਰ ਦੇ ਦੋ ਜੱਫੇ ਜਿਹੜੇ ਉਹ 1100 ਰੁਪਏ ਦੇ ਹੋਣਗੇ। ਆਓ ਸਾਹਮਣੇ ਫਿਰ ਕਬੱਡੀ ਪੈ ਰਹੀ ਹੈ, ਚਾਰੇ ਤਿਆਰ ਬਰ ਤਿਆਰ ਨੇ। ਆਓ ਸਾਹਮਣੇ ਦੇਖੋ।
ਲਓ ਇਧਰੇ ਪਾਸੇ ਗੋਗੋ ਦੇ ਬੱਬੀ ਰਾਜਨ ਬੱਬੂ, ਹਾਂ ਹਾਂ ਬੱਬੂ ਦੇਖਦੇ ਮੈਂ ਕਰਦਾ ਕਮਾਲ। ਗੋਗੋ ਰਾਏ ਧਰਾਣੇ ਵਾਲਾ ਪੁਆਇੰਟ। ਤੇ ਪਰਮਿੰਦਰ ਸਿੰਘ ਜੀ ਗੋਲਡੀ ਤੇ ਨਾਲ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਸਾਡੇ ਸਤਿਕਾਰਯੋਗ ਨਿਹਾਲ ਸਿੰਘ ਜੀ ਸਰਪੰਚ ਸਾਹਿਬ, ਸਾਰੀਆਂ ਸ਼ਖਸੀਅਤਾਂ ਦਾ ਰੋਲ। ਲਾ ਅਗਲੀ ਖੇਡ ਕਬੱਡੀ ਨਾਲ ਜੁੜੀ ਹੈ ਮੈਦਾਨ ਦੇ ਨਾਲ, ਫਿਰ ਬੱਲੇ ਬੱਲੇ ਹੋਈ ਪਈ।
ਲਓ ਸਾਹਮਣੇ ਫਿਰ ਕਹਿੰਦਾ ਚੋਟੀ ਦੀ ਟੱਕਰ ਇਸ ਵੇਲੇ।
ਆਊਟਸਾਈਡ ਇਮੀਗ੍ਰੇਸ਼ਨ, ਆਊਟਸਾਈਡ ਇਮੀਗ੍ਰੇਸ਼ਨ ਦਾ ਬਹੁਤ ਵੱਡਾ ਸਹਿਯੋਗ ਹੈ। ਆਊਟਸੈਟ ਇਮੀਗ੍ਰੇਸ਼ਨ, ਹਾਂ ਆਊਟਸੈਟ ਇਮੀਗ੍ਰੇਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਸਤਿਕਾਰਯੋਗ ਵੀਰ ਆਊਟਸੈਟ ਇਮੀਗ੍ਰੇਸ਼ਨ। ਲਓ ਇਧਰਲੇ ਪਾਸੇ ਖੇਡ ਕਬੱਡੀ, ਅਗਲੀ ਰੇਡ ਪਾਉਣ ਦੇ ਫਤਿਹ ਆ ਗਿਆ ਅਮਰੀਕਾ।
ਆਓ ਸਾਹਮਣੇ ਫਤਿਹ ਕਹਿੰਦੇ ਸਮਾਓ ਵਾਲਾ ਨੌਜਵਾਨ ਕਬੱਡੀ ਪਾ ਰਿਹਾ, ਜਿਹੜੀ ਧਰਤੀ ਨੇ ਸ਼ਗਨੀ ਵਰਗੇ ਸੱਤੀ ਵਰਗੇ ਉਹ ਵੱਡੇ ਮੱਲਾਂ ਨੂੰ ਜਨਮ ਦਿੱਤਾ। ਆਓ ਕਿਵੇਂ ਸਮਾਓ ਪਿੰਡ, ਕਿਵੇਂ ਸੁੱਚੇ ਸੂਰਮੇ ਦੀਆਂ ਗੱਲਾਂ ਨੇ। ਆਓ ਸਮਾਓ ਦਾ ਕਿਵੇਂ ਸੁੱਚਾ, ਉਹ ਮੌੜਾਂ ਦਾ ਜਿਉਣਾ, ਕਿਤੇ ਦਾਨਾਬਾਦ ਦਾ ਮਿਰਜ਼ਾ। ਇਹ ਦੁਨੀਆ ਦੇ ਵਿੱਚ ਗੱਲਾਂ ਨੇ, ਪਰ ਸਾਡੇ ਰਾਂਝੇ ਮਿਰਜ਼ੇ ਨਹੀਂ ਜੰਮਦੇ। ਆਓ ਸਾਡੇ ਲਾਣੇ ਜਿਉਣੇ ਸੁੱਚਿਆਂ ਦੇ। ਆਓ ਸਾਹਮਣੇ ਢੀਲਾ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਫੇਰ ਆਓ ਤਿਆਰ ਬਰ ਤਿਆਰ ਹੈ ਮੇਰੇ ਮਿੱਤਰੋ। ਇਧਰ ਕਹਿੰਦੇ ਏਕਮ, ਉਹ ਮੀਰਪੁਰੀਆ ਟਰਾਈ ਕਰਦਾ, ਨੰਬਰ ਢੀਲਾ ਜੋੜ ਗਿਆ ਵੱਡੇ ਭਾਜੀ ਮੁੰਡਾ।
ਬਬਰਾ ਆ ਗਿਆ ਠੀਕਰੀ ਵਾਲੇ ਦਾ। ਸਾਡੇ ਯੁੱਧਵੀਰ ਗੁਦਾਰਾ ਜੀ ਤੇ ਅਮਨਦੀਪ ਖਾਲਸਾ ਜੀ ਤੇ ਗੋਰਾ ਬਾਗੜੀ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਇਹਨਾਂ ਸ਼ਖਸੀਅਤਾਂ ਦਾ। ਅਗਲੀ ਕਬੱਡੀ ਪਾਉਣ ਦੇ ਵਾਸਤੇ ਬਬਰਾ, ਬਬਰਾ ਫਿਰ ਵਧਦਾ ਹੋਇਆ ਕਬੱਡੀ ਖਿਡਾਰੀ। ਆ ਠੀਕਰੀ ਵਾਲੇ ਦਾ ਫਿਰ ਕਰੂਗਾ ਬਾਲ ਮੁੰਡਾ। ਆ ਮਾਲਵੇ ਦੀ ਟੀਮ ਦਾ ਐਨ ਮਿਲਦਾ ਫਿਰਦਾ, ਬੱਲੇ ਬੱਲੇ ਹੋਈ ਪਈ। ਆ ਕੋਟਲੀ ਵਾਲਾ ਜੀਤ, ਇਹ ਹੈ ਜੀਤ ਕੋਟਲੀ ਵਾਲਾ, ਕੋਸ਼ਿਸ਼ ਕਰ ਰਿਹਾ ਡੱਕ ਲੈਣ ਦੀ। ਰਾਜੂ ਆ ਜਿਹੜੇ ਤੇਰੇ ਲਾਗੇ ਯਾਰ ਆ ਰਸ਼ ਘਟਾ ਦੇ ਮਿਹਰਬਾਨੀ, ਇੱਥੇ ਤਾਂ ਰਸ਼ ਘੱਟ ਹੀ ਨਹੀਂ ਰਿਹਾ। ਇਧਰੋਂ ਜਿਹੜੇ ਐਕਟਿਵ ਨੇ ਉਹਨਾਂ ਨੂੰ ਬਿਠਾ ਦਿਓ। ਗੁਰਦੁਆਰਾ ਸ਼੍ਰੀ ਭੈਣੀ ਸਾਹਿਬ ਬਹੁਤ ਵੱਡੀ ਸੇਵਾ ਹੈ 51,000 ਦੀ। ਗੁਰਦੁਆਰਾ ਸ਼੍ਰੀ ਭੈਣੀ ਸਾਹਿਬ ਦੀ ਸਾਰੀ ਪ੍ਰਬੰਧਕੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਰਵਾਬ ਆਰਟਿਸਟ ਸਾਡੇ ਕੋਲ ਪੁੱਜੇ ਨੇ, ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ। ਲਓ ਇਧਰ ਖੇਡ ਕਬੱਡੀ, ਫਿਰ ਆਪਾਂ ਜੁੜੀਏ ਮੈਦਾਨ ਦੇ ਨਾਲ, ਅਗਲੀ ਕਬੱਡੀ ਨਾਲ ਜੁੜੀਏ। ਵਾਹ ਆ ਬੱਲੇ ਬੱਲੇ ਚੋਟੀ ਦਾ ਮੈਚ ਖੇਡਿਆ ਜਾ ਰਿਹਾ। ਹਰ ਦੂਸਰੇ ਪਾਸੇ ਸੋਨੀ, ਇਹ ਫੱਕਰ ਝੰਡੇ ਵਾਲਾ ਬਹੁਤ ਵਧੀਆ ਕਮਾਲ ਦਾ ਕਬੱਡੀ ਖਿਡਾਰੀ ਇੱਕ ਹੋਰ ਨੰਬਰ ਜੋੜਨ ਦੇ ਵਿੱਚ ਕਾਮਯਾਬ ਹੁੰਦਾ ਹੋਇਆ। ਅਗਲੀ ਰੇਡ ਗੋਗੋ।
ਆਓ ਸਾਹਮਣੇ ਕਹਿੰਦੇ ਗੋਗੋ ਤਿਆਰ ਬਰ ਤਿਆਰ ਹੈ। ਸੋਨੂੰ ਕਹਿੰਦੇ ਰਾਜਪੁਰੇ ਵਾਲਾ ਨੌਜਵਾਨ। ਆਓ ਸੁਮਤ ਵਰਗੇ, ਆਓ ਵੱਡੇ ਮੱਲ ਨੇ, ਨਾਲ ਕਹਿੰਦੇ ਬੂਰੇ ਵਰਗੇ, ਉਹ ਪੱਟਾਂ ਦੇ ਥਾਪੀਆਂ ਵੱਜਦੀਆਂ ਨੇ। ਹੁਣ ਕੌਣ ਰੋਕੂ, ਕੌਣ ਫੜੂ, ਉਹ ਕੌਣ ਬੱਲੇ ਬੱਲੇ ਕਰਵਾਵੇਗਾ? ਮੇਲਾ ਕਹਿੰਦੇ ਬਹੁਤ ਵੱਡਾ, ਇਹ ਵੱਡੀਆਂ ਗੱਲਾਂ ਨੇ, ਇਹ ਵੱਡੇ ਮੇਲੇ ਨੇ, ਇਹ ਵੱਡੇ ਮੱਲ ਨੇ। ਜੈਤੋ ਵਾਲਾ ਇਸ਼ਾਰੇ ਕਰਦਾ ਵੀ ਨੰਬਰ ਜਿਹੜਾ ਉਹ ਰੇਡਰ ਦੇ ਹਿੱਸੇ ਜੁੜਦਾ ਹੋਇਆ। ਅਗਲੀ ਕਬੱਡੀ ਕੌਣ ਪਾਵੇਗਾ? ਉਸਤਾਦ ਜੀ ਢੀਲਾ।
ਢੀਲਾ ਆ ਗਿਆ ਜਾਨਵਰੀ ਵਾਲਾ ਕਬੱਡੀ ਪਾਉਣ ਦੇ ਵਾਸਤੇ। ਪਹਿਲਾ ਇਹ ਮੈਚ ਅੱਗ ਲੱਗਣ ਵਾਲੀ ਗੱਲ ਬਣ ਗਈ ਹੈ। ਸਾਡੇ ਰਵਾਬ ਆਰਟਿਸਟ ਸਾਡੇ ਕੋਲ ਪੁੱਜੇ ਨੇ, ਬਹੁਤ ਬਹੁਤ ਧੰਨਵਾਦ ਹੈ ਸਾਰੇ ਸਤਿਕਾਰਯੋਗ ਵੀਰਾਂ ਦਾ। ਆਹ ਢੀਲੇ ਦੀ ਰੇਡ ਤੇ ਸੋਨੀ ਦਾ ਜੱਫਾ, ਆਹ ਸੋਨੀ ਦਾ ਜੱਫਾ ਕਰਦਾ ਮੁੰਡਾ ਕਮਾਲ। ਆ ਕਬੱਡੀ ਹਾਂ ਹਾਂ ਪੁਆਇੰਟ ਹਰਿਆਣੇ ਦੇ ਹਿੱਸੇ ਦੇ ਵਿੱਚ ਇੱਕ ਹੋਰ ਨੰਬਰ ਜੁੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਵਾਸਤੇ ਤਿਆਰ ਬਰ ਤਿਆਰ ਬਬਰਾ।
ਆਓ ਸਾਹਮਣੇ ਕਹਿੰਦੇ ਬਬਰਾ ਕਬੱਡੀ ਪਾ ਰਿਹਾ। ਠੀਕਰੀ ਵਾਲਾ ਪਿੰਡ ਹੈ, 1722 ਦੇ ਵਿੱਚ ਕਹਿੰਦੇ ਬਾਬਾ ਆਲਾ ਜੀਆਂ ਨੇ ਉਹ ਬਰਨਾਲਾ ਵਸਾਇਆ ਤੇ ਬਰਨਾਲੇ ਨੇ ਕਹਿੰਦੇ ਆ ਵੱਡੇ ਮੱਲ ਦੇ ਪਏ ਇਹ ਕਬੱਡੀ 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 ਕਬੱਡੀ, ਉਹ ਤਾੜੀ ਪਾ ਬਣਦੀ ਆ।
ਸੁਮਿਤ ਸ਼ਿਵਾ ਆ ਜਿੰਨੇ ਵੀ ਜੱਫੇ ਬਬਰਿਆ ਇਹਦੇ ਕੋਲੋਂ ਖਾ ਗਿਆ। ਨੋਟ ਕਰ ਲਈ ਵੀ ਇਹ ਫੜਦਾ ਕਿੱਥੋਂ ਹੈ। ਰੇਡਰ ਦੇ ਲਈ ਜ਼ਰੂਰੀ ਹੈ ਵੀ ਜਾਫੀ ਦੀ ਕਮੀ ਲੱਭਣੀ। ਤਾਂ ਸੁਮਿਤ ਸ਼ਿਵਾ, ਪਰ ਬਬਰਾ ਵੀ ਟੌਪ ਦਾ ਕਬੱਡੀ ਖਿਡਾਰੀ। ਜੱਫੇ ਤਾਂ ਲੱਗਣੇ ਨੇ, ਪਰ ਜਿਨ੍ਹਾਂ ਨੂੰ ਘੱਟ ਲੱਗਣਗੇ ਉਹਨਾਂ ਦਾ ਨਾਮ ਵੱਡਾ ਬਣ ਜਾਊਗਾ। ਤਾਂ ਰੇਡ ਫਿਰ ਸੁੱਖੀ ਦੀ ਪਈ ਹੋਈ ਮੈਦਾਨ ਦੇ ਵਿੱਚ, ਐਨ ਖਚਾ ਖਚ ਭਰ ਗਿਆ ਖੇਡ ਸਟੇਡੀਅਮ। ਆਹ ਵੱਡੀ ਤਾਦਾਦ ਦੇ ਵਿੱਚ ਸਿਰਸਾ ਹਰਿਆਣੇ ਦੀ ਧਰਤੀ, ਐਨ ਲੱਗੀਆਂ ਹੋਈਆਂ ਰੌਣਕਾਂ, ਦੂਰ ਦੂਰ ਤੋਂ ਜੁੜੇ ਕਬੱਡੀ ਦੇ ਪ੍ਰੇਮੀ। ਇੱਕ ਮੀਰਪੁਰੀਆ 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 ਆਹ ਕਰਦਾ ਕੋਸ਼ਿਸ਼, ਫਿਰ ਬੱਲੇ ਬੱਲੇ ਏ ਹੋ ਹੋ ਹੋ।
ਇਹ ਨੰਬਰ 1 ਹੈ ਤੇ ਗਲ ਪੈਣ ਨੂੰ 12 13 ਹੁੰਦੇ ਆ। PB 31 bouncer group ਦਾ ਬਹੁਤ ਵੱਡਾ ਧੰਨਵਾਦ ਹੈ। PB 31 bouncer group ਦਾ ਬਹੁਤ ਵੱਡਾ ਧੰਨਵਾਦ ਹੈ। ਥੋੜਾ ਉਹ ਸਾਊਂਡ ਕੋਲੇ ਸਿੱਟ ਜਾ ਵੀਰ ਬਣ ਕੇ।
ਰਤਨ ਸੰਧੂ ਜੀ ਤੇ ਜੀਬੀ ਖੰਮ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇਹਨਾਂ ਸਾਰੀਆਂ ਸ਼ਖਸੀਅਤਾਂ ਦਾ ਬਹੁਤ ਵੱਡਾ ਰੋਲ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਅਲੀਪੁਰ ਦੇ ਬਿੰਦੂ ਦਾ ਧੰਨਵਾਦ ਹੈ, ਸਾਡੇ ਵੀਰ ਟੋਰਾਂਟੋ ਤੋਂ ਨੇ, ਉਹਨਾਂ ਦਾ ਵੀ ਵਿਸ਼ੇਸ਼ ਧੰਨਵਾਦ ਕਰਦੇ ਉਹਨਾਂ ਦੇ ਵੀਰ ਹਰੀ ਜੀ ਉਹਨਾਂ ਦਾ। ਲਓ ਇਧਰੇ ਪਾਸੇ ਖੇਡ ਕਬੱਡੀ ਆਵਾ ਜੁੜੀਏ ਮੈਦਾਨ ਦੇ ਨਾਲ। ਆਹ ਰਾਜ ਧਰਾਣੇ ਵਾਲਾ ਗੋਗੋ ਲਾ ਲਾ ਕੇ ਮਾਰਦਾ ਮੁੰਡਾ, ਐਨ ਕਰਦਾ ਹੋਇਆ ਕਮਾਲਾਂ ਦੇ ਪੁਆਇੰਟ।
ਰੇਡਰ ਦੇ ਹਿੱਸੇ ਦੇ ਵਿੱਚ ਅੰਕ ਜੁੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਵਾਸਤੇ ਫਿਰ ਆ ਗਿਆ ਢੀਲਾ ਜਾਂਡਲੀ ਵਾਲਾ।
ਆਓ ਫੇਰ ਆ ਗਿਆ ਢੀਲਾ ਜਾਂਡਲੀ ਵਾਲਾ। ਉਸਤਾਦ ਨੇ ਆਖਿਆ ਵੀ ਫੇਰ ਆ ਗਿਆ, ਕਿਉਂਕਿ ਇਹਨੇ ਪਹਿਲਾਂ ਵੀ ਚੋਟੀ ਦੀਆਂ ਪਾਈਆਂ ਨੇ। ਜੇ ਪਹਿਲਾਂ ਪਾਈਆਂ ਤੇ ਫਿਰ ਵਿੱਚ ਫੇਰ ਐਡ ਕੀਤਾ ਗਿਆ ਵੀ ਇਹ ਫੇਰ ਆ ਗਿਆ, ਇਹ ਦੁਬਾਰਾ ਆ ਗਿਆ, ਇਹ ਮੁੜ ਕੇ ਆ ਗਿਆ, ਇਹ ਦੂਰ ਤੋਂ, ਇਹ ਦੁਬਾਰਾ ਆ ਗਿਆ, ਇਹ ਮੁੜ ਕੇ ਆ ਗਿਆ, ਇਹ ਦੂਰ ਤੋਂ ਆ ਗਿਆ। ਆਓ ਕਿਵੇਂ ਢੀਲਾ ਜਾਂਡਲੀ ਵਾਲਾ ਅਗਲੀ ਕਬੱਡੀ ਪਾ ਰਿਹਾ ਮੇਰੇ ਮਿੱਤਰੋ ਕਿ ਮੁੜਕੋ ਮੁੜਕੀ ਹੋ ਗਿਆ, ਕਹਿੰਦੇ ਜੋੜ ਚੋਬਰਾਂ ਦਾ। ਆਓ ਸਾਹਮਣੇ ਨੰਬਰ
ਦੁਆਬਾ ਤੇ ਮਾਝਾ ਮੈਚ ਚੋਟੀ ਦਾ।
ਇੱਧਰ ਮੈਚ ਜਿਹੜਾ ਸਮਾਪਤ ਹੈ। ਸਾਡੇ ਕੋਲ ਇੱਕ ਮਾਤਾ ਜੀ ਆਏ ਹੈ।